ਆਪਣੀ ਆਹ ਸਟ੍ਰੇਟ ਸਲਵਾਰ ਆ, ਮੈਂ ਇਹਦੀਆਂ ਆਸਣ ਵਾਲੀਆਂ ਸਲਾਈਆਂ ਪਾ ਲਈਆਂ ਇਹਦੀਆਂ। ਦੇਖੋ ਦੇਖੋ ਆਪਣੇ ਆਹ ਆਸਣ ਵਾਲੀਆਂ ਸਲਾਈਆਂ ਇਹਦੀਆਂ ਆਪਾਂ ਨੇ ਪਾ ਲਈਆਂ ਫਿਲਹਾਲ ਸਾਰੀਆਂ। ਦੇਖੋ ਆਹ ਵਾਲੀ ਸ਼ੇਪ ਆ ਗਈ। ਤੁਸੀਂ ਆਖੋਗੇ ਵੀ ਇੰਨੀ ਗੋਲਾਈ ਦੇ ਵਿੱਚ ਬਲ ਕਿਸ ਤਰ੍ਹਾਂ ਠੀਕ ਆਉਣਗੇ, ਵੀ ਬਲ ਆਪਣੇ ਨਿਕਲਣਗੇ ਜਾਂ ਕਿਵੇਂ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਦੇ ਬਲ ਪਾਉਣੇ ਦੱਸਾਂਗੇ। ਦੇਖੋ ਆਪਣੀ ਸ਼ੇਪ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰ ਮੈਂ। ਦੇਖੋ ਕਿੰਨੀ ਗੋਲਾਈ ਦੇ ਵਿੱਚ ਆਪਣੀ ਸ਼ੇਪ ਆ ਰਹੀ ਹੈਗੀ ਆਹ ਵਾਲੀ। ਇਹਦੇ ਵਿੱਚ ਆਪਾਂ ਬਲਾਂ ਨੂੰ ਕਿਸ ਤਰ੍ਹਾਂ ਸੈਟਿੰਗ ਕਰਾਂਗੇ ਅੱਜ ਤੁਹਾਨੂੰ ਉਹਦੇ ਵਿੱਚ ਦੱਸਾਂਗੇ, ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਣਾਗਾ। ਹੁਣ ਦੇਖੋ ਮੈਨੂੰ ਕੀ ਕਰੂੰਗੀ ਇਸ ਤਰੀਕੇ ਨਾਲ ਇੱਕ ਵਾਰ ਆ ਦੇਖੋ ਆਹ ਆਪਣਾ ਸੈਂਟਰ ਦੇ ਵਿੱਚ ਸਲਵਾਰ ਦਾ ਆਸਣ ਆ ਗਿਆ, ਆਹ ਆਪਣੀ ਕਰੀਜ ਆ ਗਈ ਜਿੱਥੋਂ ਆਪਾਂ ਨੇ ਗੋਲਾਈ ਪਾਈ ਆ। ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਦੇਖੋ ਪਿੱਛੇ ਦੇ ਆਸਣ ਦੇ ਉੱਪਰ ਬਲ ਪਾ ਲਾਂਗੇ, ਜਿਹਦੇ ਨਾਲ ਆਪਣੀ ਜਿਹੜੀ ਆਸਣ ਵਾਲੀ ਸਿਲਾਈ ਆ ਉਹ ਖਿੱਚੀ ਨਾ ਜਾਵੇ। ਇਹ ਬਲ ਕੋਈ ਜ਼ਰੂਰੀ ਨਹੀਂ ਹੁੰਦਾ ਆਪਾਂ ਨੇ ਵੀ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਵੱਡੇ ਵੱਡੇ ਪਾਉਣੇ, ਤੁਸੀਂ ਨਾਰਮਲ ਬਲ ਪਾਉਣਾ, ਜਿਵੇਂ ਆਪਾਂ ਹਾਫ ਇੱਕ ਇੰਚ ਦਾ ਬਲ ਪਾ ਦਿੰਦੇ ਹੁੰਦੇ ਆ ਤੇ ਉਸ ਤਰੀਕੇ ਨਾਲ ਬਲ ਪਾਉਣਾਗਾ, ਕਿਉਂਕਿ ਜੇ ਆਪਾਂ ਇਸੇ ਬਲਾਂ ਦੇ ਵਿੱਚ ਹੀ ਬਲਾਂ ਦੇ ਵਿੱਚ ਜ਼ਿਆਦਾ ਕੱਪੜਾ ਖਪਾਤਾ ਤਾਂ ਆਪਣੇ ਅੱਗੇ ਬਲ ਨਹੀਂ ਸੈਟਿੰਗ ਆਉਣੀ। ਤਾਂ ਆਪਾਂ ਨੇ ਇਹ ਸਿਉਣ ਦੇ ਉੱਪਰ ਇਸ ਤਰੀਕੇ ਨਾਲ ਬਲ ਪਾ ਲੈਣੇ ਆ ਵੀ ਆਪਣੀ ਜਿਹੜੀ ਝੋਲੀ ਵਾਲੀ ਸਿਲਾਈ ਆ ਉਹਦੇ ਤੇ ਢਿੱਲ ਰਹੇ। ਦੇਖੋ ਹੁਣ ਆਪਾਂ ਨੇ ਕੀ ਕੀਤਾ, ਇਸੇ ਤਰੀਕੇ ਨਾਲ ਮੈਂ ਬੈਲਟ ਤੇ ਵੀ ਦੋਨੇ ਸਾਈਡਾਂ ਤੇ ਸੀਨਾ ਮਾਰ ਲਈਆਂ। ਦੇਖੋ ਹੁਣ ਆਪਾਂ ਇਹਦੇ ਕਰਾਂਗੇ ਚਾਰ ਹਿੱਸੇ। ਇੱਕ ਸਿਲਾਈ ਦੇਖੋ ਇੱਧਰ ਲੱਗੀ ਹੋਈ ਹੈ, ਇੱਕ ਸਿਲਾਈ ਆਪਣੀ ਇੱਧਰ ਲੱਗੀ ਆ, ਤਾਂ ਮੈਂ ਇਹਨੂੰ ਇਸ ਤਰ੍ਹਾਂ ਪਕੜ ਲੂੰਗੀ ਆਪਸ ਦੇ ਵਿੱਚ ਪਕੜ ਕੇ ਇਹਦੇ ਚਾਰ ਹਿੱਸੇ ਕਰ ਲਾਂਗੇ। ਇੱਥੇ ਆਪਾਂ ਨੇ ਕੱਟ ਲਗਾ ਦੇਣਾ। ਦੇਖੋ ਇਸ ਤਰੀਕੇ ਨਾਲ ਆਪਾਂ ਨੇ ਛੋਟਾ ਜਿਹਾ ਕੱਟ ਲਗਾਉਣਾ ਤੇ ਆਪਾਂ ਨੇ ਇਸ ਤਰ੍ਹਾਂ ਕਰਨਾ ਵੀ ਆਪਾਂ ਨੂੰ ਪਤਾ ਚੱਲਣਾ ਚਾਹੀਦਾ ਵੀ ਇਹਦੇ ਚਾਰ ਹਿੱਸੇ ਕਰੇ ਹੋਏ ਨੇ। ਦੇਖੋ ਹੁਣ ਮੈਂ ਇਹਦਾ ਇੱਕ ਹਿੱਸਾ ਚੱਕ ਲੂੰਗੀ ਦੇਖੋ ਇਸ ਤਰੀਕੇ ਨਾਲ। ਤਾਂ ਜਿਹੜੇ ਆਪਣੇ ਆ ਬਲ ਪਾਏ ਨੇ ਇਹਦੇ ਤੇ ਆਪਾਂ ਬਲ ਲਗਾ ਕੇ ਇਹਨੂੰ ਚਾਰ ਹਿੱਸੇ ਦੇ ਕਰ ਲਾਂਗੇ। ਮੰਨ ਲਓ ਦੋ ਹਿੱਸਿਆਂ ਦੇ ਵਿੱਚ ਇਹਨੂੰ ਆਪਾਂ ਕੱਟ ਲਗਾ ਲਾਂਗੇ ਇਸ ਤਰੀਕੇ ਨਾਲ। ਤੁਸੀਂ ਆਹ ਚੀਜ਼ ਮਿਣ ਕੇ ਇਹਦੇ ਮੈਂ ਕੱਟ ਲਗਾ ਦੂੰਗੀ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਦੇਖੋ ਬੈਲਟ ਨੂੰ ਆਪਾਂ ਹੁਣ ਸਾਈਡ ਤੇ ਹਟਾ ਸਕਦੇ ਆਂਗੇ, ਵਾਰ-ਵਾਰ ਆਪਾਂ ਨੂੰ ਬੈਲਟ ਚੱਕਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਮੈਂ ਇਸੇ ਤਰੀਕੇ ਨਾਲ ਇਹਨੂੰ ਮਿਣ ਕੇ ਦੂਸਰੀ ਸਾਈਡ ਤੇ ਨਿਸ਼ਾਨ ਲਗਾ ਲੂੰਗੀ। ਆ ਦੇਖੋ ਇੱਧਰ ਵੀ ਮੈਂ ਕੀ ਕੀਤਾ, ਇਸੇ ਤਰ੍ਹਾਂ ਹੀ ਕੱਟ ਲਗਾ ਲਿਆ। ਹੁਣ ਦੇਖੋ ਤੁਸੀਂ ਕਈ ਵਾਰੀ ਆਪਾਂ ਨੂੰ ਬਲ ਪਾਉਣ ਵੇਲੇ ਬਲ ਕੀ ਹੁੰਦੇ ਹੈਗੇ ਆਪਣੇ ਇੱਧਰ ਉੱਧਰ ਚਲੇ ਜਾਂਦੇ ਆ ਜਾਂ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਨੇੜੇ ਆ ਜਾਂਦਾ ਵੀ ਆਪਾਂ ਬਲ ਇੱਥੇ ਛੋਟਾ ਪਾਈਏ ਜਾਂ ਵੱਡਾ ਪਾਈਏ, ਉਹ ਤੁਸੀਂ ਕਿਸ ਤਰ੍ਹਾਂ ਉਹਦੀ ਸੈਟਿੰਗ ਕਰ ਸਕਦੇ ਹੋ। ਦੇਖੋ ਆਹ ਆਪਣਾ ਆਸਣ ਵਾਲਾ ਬਲ ਆ ਗਿਆ, ਪਿਛਲਾ ਮੰਨ ਲਓ ਝੋਲੀ ਵਾਲਾ ਹੋ ਗਿਆ, ਜਿੱਧਰਲੀ ਸਾਈਡ ਤੇ ਆਪਾਂ ਪਹਿਲਾਂ ਵੀ ਬੈਲਟ ਜੜ ਸਕਦੇ ਹਾਂ। ਕਈ ਵਾਰ ਕੀ ਕਰਦੀਆਂ ਨੇ ਲੇਡੀਜ਼ ਹਾਫ ਬੈਲਟ ਇੱਥੇ ਤੱਕ ਜੜ ਲੈਂਦੀਆਂ ਨੇ, ਫਿਰ ਬਾਅਦ ਚ ਬਲ ਪਾਉਂਦੀਆਂ ਨੇ ਨਾਲ ਦੀ ਨਾਲ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋਗੇ ਤੇ ਆਹ ਸਭ ਤੋਂ ਸੌਖਾ ਤਰੀਕਾ ਹੈਗਾ। ਤੁਸੀਂ ਨੇ ਕੀ ਕਰਨਾ, ਜਿਹੜਾ ਆਪਣਾ ਕਰੀਜ਼ ਵਾਲਾ ਬਲ ਹੋਊਗਾ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਤੇ ਬਲ ਪਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਮੈਂ ਕਰੀਜ਼ ਦੇ ਉੱਪਰੋਂ ਬਲ ਚੱਕੂੰਗੀ ਤਾਂ ਇਸ ਤਰ੍ਹਾਂ ਰੱਖਾਂਗੇ। ਦੇਖੋ ਆਪਾਂ ਇਸ ਤਰ੍ਹਾਂ ਰੱਖ ਕੇ ਤਾਂ ਆਪਣਾ ਕੀ ਹੋ ਗਿਆ, ਬਲ ਨੀਚੇ ਨੂੰ ਚਲਿਆ ਗਿਆ, ਪਰ ਆਪਾਂ ਨੇ ਐਦਾਂ ਨਹੀਂ ਰੱਖਣਾ, ਕਰੀਜ਼ ਵਾਲਾ ਬਲ ਚੱਕਾਂਗੇ। ਜਿਸ ਤਰ੍ਹਾਂ ਦੀ ਆਪਣੀ ਗਲਾਈ ਦਿੱਤੀ ਹੋਈ ਆ ਉਸੇ ਗਲਾਈ ਦੇ ਉੱਪਰ ਤੁਸੀਂ ਨੇ ਆਮ ਬਲਾਂ ਦੇ ਨਾਲੋਂ ਇਹਨੂੰ ਥੋੜਾ ਜਿਹਾ ਹਲਕਾ ਜਿਹਾ ਵਧਾ ਕੇ ਬਲ ਪਾਉਂਗੇ, ਮਤਲਬ ਕਿ ਵੱਡਾ ਬਲ ਪਾਉਂਗੇ, ਛੋਟਾ ਜਿਹਾ।
ਆਮ ਬਲਾਂ ਦੇ ਨਾਲੋਂ ਥੋੜਾ ਜਿਹਾ ਵਧਾ ਲਾਂਗੇ ਆਪਾਂ। ਤਾਂ ਇਸ ਤਰੀਕੇ ਨਾਲ ਹੀ ਤੁਸੀਂ ਬਲ ਰੱਖਣਾਗਾ। ਮੈਂ ਦੇਖੋ ਇੱਥੇ ਦੇਖੋ ਜਿਹੜਾ ਆਪਣੇ ਕਰੀਜ਼ ਤੋਂ ਬਲ ਚੱਕਿਆ ਸੀ, ਇਹ ਆਪਣਾ ਕਰੀਜ਼ ਵਾਲਾ ਬਲ ਹੋ ਗਿਆ ਬਿਲਕੁਲ। ਦੇਖੋ ਨੀਚੇ ਤੱਕ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਇਹ ਆਪਣਾ ਕਰੀਜ਼ ਵਾਲਾ ਬਲ ਆ ਗਿਆ। ਦੇਖੋ ਆਹ ਆਪਣੀ ਕਰੀਜ਼ ਆ ਗਈ ਤੇ ਆਹ ਆਪਾਂ ਨੇ ਬਲ ਚੱਕ ਲਿਆ। ਇਹ ਇਸ ਤਰੀਕੇ ਨਾਲ ਤੁਸੀਂ ਸਭ ਤੋਂ ਪਹਿਲਾਂ ਇੱਥੇ ਬਲ ਪਾ ਲੈਣਾਗਾ ਆਹ ਵਾਲਾ। ਇਸੇ ਤਰ੍ਹਾਂ ਆਪਾਂ ਇਧਰਲੀ ਸਾਈਡ ਜਾਵਾਂਗੇ, ਆਸਨ ਦੀ ਸਾਈਡ ਦੂਸਰੀ ਸਾਈਡ ਤੇ ਇਹਦਾ ਬਲ ਵੀ ਆਪਾਂ ਜਦੋਂ ਵੀ ਬਲ ਪਾਉਣਾ, ਦੇਖੋ ਆਪਾਂ ਆਪਣੋ ਸਾਹਮਣੇ ਬਲ ਹੋਣੇ ਚਾਹੀਦੇ ਨੇ, ਉਹਦਾ ਮੂੰਹ ਉੱਧਰ ਉਹਦਾ ਮੂੰਹ ਉੱਧਰ ਹੋਣਾ ਚਾਹੀਦਾ। ਇਸੇ ਤਰ੍ਹਾਂ ਮੈਂ ਇਧਰੋਂ ਵੀ ਜਿਹੜੀ ਆ ਕਰੀਜ਼ ਵਾਲੀ ਡੂੰਘਾਈ ਪਾਈ ਹੋਈ ਆ, ਇਸੇ ਤਰੀਕੇ ਨਾਲ ਮੈਂ ਕਰੀਜ਼ ਤੋਂ ਇਸ ਤਰ੍ਹਾਂ ਚੱਕੂੰਗੀ ਤੇ ਚੱਕ ਕੇ ਬਲ ਜਿੰਨਾ ਆਪਾਂ ਨੇ ਉੱਧਰ ਪਾਇਆ ਉਸੇ ਤਰੀਕੇ ਨਾਲ ਮੈਂ ਬਲ ਨੂੰ ਇੱਧਰ ਪਾਉਂਗੀ। ਤਾਂ ਤੁਸੀਂ ਨੇ ਬਾਲਾਂ ਨੂੰ ਜਿਹੜੀ ਰੇਬ ਕਟਾਈ ਪਾਈ ਆ ਉਹਨੂੰ ਉੱਪਰ ਨੀਚੇ ਨਹੀਂ ਕਰਨਾ, ਬਿਲਕੁਲ ਦੇਖੋ ਇਸ ਤਰ੍ਹਾਂ ਬਰਾਬਰ ਰੱਖ ਕੇ ਹੀ ਬਲ ਪਾਉਣਾ, ਫੇਰ ਹੀ ਆਪਾਂ ਨੂੰ ਡੂੰਘਾਈ ਪਾਉਣ 'ਚ ਫਾਇਦਾ ਹੈਗਾ। ਦੇਖੋ ਜੇ ਆਪਾਂ ਨੇ ਇਸ ਤਰ੍ਹਾਂ ਬਲ ਨੂੰ ਨੀਚੇ ਕਰਕੇ ਪਾ ਲਿਆ ਫਿਰ ਤਾਂ ਆਪਾਂ ਨੂੰ ਕੋਈ ਫਾਇਦਾ ਹੀ ਨਹੀਂ ਹੈਗਾ ਇਹਦੇ ਵਿੱਚ ਗਲਾਈ ਪਾਉਣ ਦਾ ਵੀ ਆਪਣੀ ਕਰੀਜ਼ ਸਹੀ ਰਹੇ। ਦੇਖੋ ਇਹਦੇ ਨਾਲ ਤਾਂ ਆਪਾਂ ਨੂੰ ਇਸ ਤਰੀਕੇ ਨਾਲ ਹੀ ਬਲ ਪਾਉਣਾ ਪਊਗਾ। ਦੇਖੋ ਮੈਂ ਪਹਿਲਾਂ ਦੋਨੋਂ ਸਾਈਡਾਂ ਤੇ ਇਸ ਤਰ੍ਹਾਂ ਬਲ ਪਾ ਲਏ, ਇੱਧਰਲੀ ਸਾਈਡ ਵੀ ਪਾ ਲਿਆ ਤੇ ਇਸ ਸਾਈਡ ਵੀ ਪਾ ਲਿਆ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਜਿਹੜਾ ਆਪਣਾ ਆਹ ਕੱਟ ਲੱਗਿਆ ਹੋਇਆ ਇਹਨੂੰ ਆਪਾਂ ਇੱਥੋਂ ਛੱਡ ਕੇ ਪਿੱਛੋਂ ਬਲ ਪਾਵਾਂਗੇ, ਕਿਉਂਕਿ ਬਲ ਇਹਦੇ ਆਪਾਂ ਨੇ ਸਿਰਫ ਮੂਹਰੇ ਮੂਹਰੇ ਹੀ ਰੱਖਣੇ ਆਗੇ। ਸਟੇਟ ਸਲਵਾਰ ਦਾ ਫੇਰ ਹੀ ਫਾਇਦਾ, ਜੇ ਆਪਾਂ ਨੇ ਪੂਰੇ ਫੁੱਲ ਹੈਵੀ ਬਲਾਂ ਵਾਲੀ ਸਲਵਾਰ ਬਣਾਤੀ ਫਿਰ ਤਾਂ ਦੇਖੋ ਉਹੀ ਪਟਿਆਲਾ ਸਲਵਾਰ ਲੱਗੂਗੀ। ਆਪਾਂ ਨੇ ਸਟੇਟ ਸਲਵਾਰ ਰੱਖਣੀ ਆ ਤਾਂ ਤੁਸੀਂ ਨੇ ਛੋਟੇ ਛੋਟੇ ਬਲ ਪਾਉਣੇ ਆ। ਇਹਨਾਂ ਬਲਾਂ ਦੇ ਨਾਲ ਕੋਈ ਸਲਵਾਰ ਅੱਗੇ ਨਹੀਂ ਜਾਂਦੀ, ਕੋਈ ਪਿੱਛੇ ਨਹੀਂ ਪੈਂਦੀ। ਤਾਂ ਕਰੀਜ਼ ਨਹੀਂ ਆਪਣੀ ਮੰਨ ਲਓ ਪਿੱਛੇ ਵੱਲ ਨੂੰ ਘੁੰਮਣੀ ਚਾਹੀਦੀ, ਉਹ ਆਪਾਂ ਨੇ ਕਰੀਜ਼ ਵਾਲਾ ਬਾਲਾ ਕੀ ਆ ਉਹ ਪਹਿਲਾਂ ਹੀ ਪਾ ਲਿਆ ਉੱਪਰ ਚੱਕ ਕੇ। ਤਾਂ ਹੁਣ ਤੁਸੀਂ ਬਲਾਂ ਦਾ ਸਾਈਜ਼ ਮੀਡੀਅਮ ਰੱਖੋਗੇ, ਨਾ ਹੀ ਜ਼ਿਆਦਾ ਵੱਡੇ ਪਾਉਣੇ ਆ ਤੇ ਨਾ ਹੀ ਛੋਟੇ ਪਾਉਣੇ ਆ। ਇਸ ਤਰ੍ਹਾਂ ਚੱਕ ਕੇ ਦੇਖੋ ਉੱਪਰ ਮੈਂ ਬਲਾਂ ਨੂੰ ਉਸੇ ਤਰੀਕੇ ਨਾਲ ਦਿਖਾ ਰਹੀ ਹਾਂਗੀ, ਬਰਾਬਰ ਇੱਕੋ ਜਿਹਾ ਕਰ ਦੂੰਗੀ ਉੱਥੇ ਜਾ ਕੇ। ਹੁਣ ਆਪਾਂ ਨੂੰ ਉਹ ਕਰੀਜ਼ ਵਾਲਾ ਬਲ ਚੱਕਣ ਦੀ ਜ਼ਰੂਰਤ ਨਹੀਂ ਹੈਗੀ ਤੇ ਆਪਾਂ ਇਸੇ ਤਰ੍ਹਾਂ ਆਪਾਂ ਮਸ਼ੀਨ ਨੂੰ ਅੱਗੇ ਤੋਰ ਕੇ ਉਹਦੇ ਸਾਹਮਣੇ ਬਲ ਫੇਰ ਚੱਕ ਲਾਂਗੇ ਇਸੇ ਤਰੀਕੇ ਨਾਲ। ਬਸ ਇਹ ਤੁਸੀਂ ਆਪਦੇ ਹਿਸਾਬ ਨਾਲ ਬਲਾਂ ਦਾ ਸਪੇਸ ਦੇਣੀ ਹੋਊਗੀ ਬੈਲਟ ਦੇ ਹਿਸਾਬ ਨਾਲ ਵੀ ਤੁਹਾਡਾ ਬੈਲਟ ਪੂਰਾ ਆਊਗਾ। ਆਹ ਆਪਣਾ ਆ ਗਿਆ ਆਸਨ। ਦੇਖੋ ਆਪਣੇ ਪਿੱਛੇ ਕਿੰਨੇ ਬਲ ਪੈ ਚੁੱਕੇ ਆ, ਛੇ ਬਲ ਪੈ ਚੁੱਕੇ ਹੈਗੇ। ਤਾਂ ਆਪਣੀ ਜਿਹੜੀ ਕੱਟ ਆਗਾ ਆ ਸੀਗਾ, ਹੁਣ ਆਪਣਾ ਲਗਭਗ ਇੰਨਾ ਕੱਪ ਨੂੰ ਹੋਰ ਚਾਹੀਦਾਗਾ, ਪਰ ਆਪਣੇ ਕੋਲੇ ਕੱਪੜਾ ਜਿਹੜਾ ਪਿੱਛੇ ਬਚਿਆ ਇੰਨਾ, ਤਾਂ ਆਪਾਂ ਉਸੇ ਹਿਸਾਬ ਦੇ ਨਾਲ ਇਹਦੀ ਸਪੇਸ ਦਿੰਦੇ ਜਾਵਾਂਗੇ। ਇਹ ਤਾਂ ਆਟੋਮੈਟਿਕ ਹੀ ਆਪਾਂ ਨੂੰ ਆਈਡੀਆ ਆ ਜਾਂਦਾ ਵੀ ਆਪਣੇ ਕਿੰਨੇ ਕੁ ਬਲ ਪੈਣਗੇ। ਮੇਨ ਆਪਣਾ ਸੀ ਕਰੀਜ਼ ਵਾਲਾ ਬਲ ਤੁਸੀਂ ਕਿਸ ਤਰੀਕੇ ਨਾਲ ਪਾਉਣਾ। ਤੇ ਜਿਹੜੀ ਆਪਣੀ ਆ ਗਲਾਈ ਸੀ, ਦੇਖੋ ਗਲਾਈ ਤੋਂ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਂਗੀ ਇੱਕ ਵਾਰੀ। ਆਹ ਬਲ ਪਾ ਲਾਂ, ਨੀਚੇ ਬਿਲਕੁਲ ਨਹੀਂ ਜਾਣਗੇ, ਆਪਣੇ ਬਿਲਕੁਲ ਸਿੱਧੇ ਬਰਾਬਰ ਬਲ ਜਾਣਗੇ, ਬਲ ਨਹੀਂ ਨੀਚੇ ਤਾਰਨੇ ਜਦੋਂ ਵੀ ਤੁਸੀਂ ਬਲਾਂ ਨੂੰ ਪਾਓਗੇ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਨੇ ਬਲ ਪਾਉਣੇ ਆ ਤਾਂ ਉਹ ਕਰੀਜ਼ ਤੋਂ ਹੀ ਚੱਕ ਕੇ ਬਲ ਪਾ ਦਿਆ ਕਰੋ, ਉਹਦੇ ਨਾਲ ਆਪਣਾ ਬਲ ਇੱਧਰ ਉੱਧਰ ਨਹੀਂ ਖਿਸਕਦਾ, ਨਾਲੇ ਤਾਂ ਨਾਲੇ ਆਪਣੀ ਕਰੀਜ਼ ਆ ਜਿਹੜੀ ਉਹ ਬਿਲਕੁਲ ਇੱਕਦਮ ਸਹੀ ਰਹਿੰਦੀ ਹੈਗੀ। ਆ ਦੇਖੋ ਹੁਣ ਇਹਨੂੰ ਮੈਂ ਕੀ ਕਰੂੰਗੀ, ਬੈਲਟ ਮੈਂ ਫੇਰ ਵੀ ਨਹੀਂ ਉਠਾਉਂਦੀ ਹੈਗੀ, ਮੈਂ ਆਹ ਪਿਛਲਾ ਆਸਣ ਵਾਲਾ ਜਿਹੜਾ ਆਪਣੇ ਝੋਲੀ ਤੇ ਬਲ ਪਾਏ ਸੀ ਉਹਨੂੰ ਉਠਾ ਲੂੰਗੀ ਤੇ ਆਹ ਆਪਣਾ ਕੱਟ ਆ ਤਾਂ ਮੈਂ ਇਸ ਤਰ੍ਹਾਂ ਇਹਨੂੰ ਬਰਾਬਰ ਮਿਲ ਲੂੰਗੀ। ਦੇਖੋ ਜਮਾ ਇੱਕਦਮ ਬਰਾਬਰ ਸਹੀ ਆ ਰਿਹਾ, ਦੇਖੋ ਕੋਈ ਵੀ ਆਪਣਾ ਵੱਧ ਨਹੀਂ ਘੱਟ ਨਹੀਂ ਕੁਛ ਨਹੀਂ ਹੈਗਾ। ਆ ਦੇਖੋ ਆਹ ਸੀ ਕੱਟ, ਆਹ ਸੀ ਆਸਣ ਦਾ, ਬਿਲਕੁਲ ਬਰਾਬਰ ਸਿਉਣਾ ਦੇ ਨਾਲ ਸਿਉਣਾ ਮਿਲ ਰਹੀਆਂ ਨੇ।
ਤੇ ਆਪਣੀ ਕੀ ਹੈ ਇਹ ਆ ਇੰਨੀ ਕੁ ਸਪੇਸ ਆ ਰਹੀ ਆ, ਕਿਉਂਕਿ ਬੈਲਟ ਆਪਣਾ ਛੱਬੀ ਇੰਚ ਕਟਾਈ ਦਾ ਗਾ, ਤਾਂ ਕਰਕੇ ਜੇ ਹੁਣ ਆਪਾਂ ਪਤਲੇ ਨਾਪ ਦੇ ਵਿੱਚ ਬਣਾਵਾਂਗੇ ਤਾਂ ਆਪਣਾ ਬੈਲਟ ਵੀ ਛੋਟਾ ਹੋਊਗਾ ਤੇ ਬਲ ਇੱਕ ਅੱਧਾ ਵੱਧ ਪੈ ਜੂ ਤਾਂ ਗੈਪ ਵੀ ਘਟ ਜੂਗਾ। ਇਹਦੇ ਨਾਲ ਇਹਦਾ ਸਲਵਾਰ ਦਾ ਕੋਈ ਰੀਜਨ ਨਹੀਂ ਮੇਨ ਕਰੀਜ਼ ਵਾਲੇ ਬਲ ਦਾ, ਜਿਹਦੇ ਨਾਲ ਆਪਣੀ ਸਲਵਾਰ ਪਿੱਛੇ ਵੱਲ ਨਹੀਂ ਜਾਊਗੀ। ਇਸੇ ਤਰ੍ਹਾਂ ਮੈਂ ਉਨਾ ਕੁ ਅੱਗੇ ਮਸ਼ੀਨ ਨੂੰ ਤੋਰ ਲੂੰਗੀ, ਤਾਂ ਇਸੇ ਤਰ੍ਹਾਂ ਬਲ ਮੈਂ ਇੱਧਰਲੇ ਪਾਉਂਗੀ। ਜਿਵੇਂ ਜਿਵੇਂ ਆਪਾਂ ਪਿੱਛੇ ਬਲ ਪਾਉਂਦੇ ਆਏ ਆ, ਉਸੇ ਤਰੀਕੇ ਨਾਲ ਆਪਾਂ ਬਲਾਂ ਨੂੰ ਇੱਧਰ ਵੀ ਪਾਉਣਾ ਗਾ। ਇਸ ਤਰ੍ਹਾਂ ਨਾ ਹੋਵੇ ਵੀ ਤੁਸੀਂ ਪਹਿਲਾਂ ਵੱਡੇ ਵੱਡੇ ਪਾ ਲਓ ਜਾਂ ਇੱਧਰ ਬਲ ਆਪਣੇ ਘੱਟ ਪੈਣ ਤਾਂ ਉੱਧਰ ਜ਼ਿਆਦਾ ਪਾਤੇ। ਇੱਕ ਅੱਧਾ ਬਲ ਦੇਖੋ ਚੱਲ ਜਾਂਦਾ ਹੁੰਦਾ, ਕੋਈ ਚੱਕਰ ਨਹੀਂ ਹੁੰਦਾ ਉਹਦਾ ਜੇ ਘੱਟ ਵੱਧ ਹੋ ਗਿਆ, ਤੇ ਜ਼ਿਆਦਾ ਬਲ ਨਹੀਂ ਹੋਣੇ ਚਾਹੀਦੇਗੇ, ਤੇ ਦੇਖਣ ਨੂੰ ਵੀ ਨਹੀਂ ਵਧੀਆ ਲੱਗਦੇ ਉਹ ਬਲ, ਤੇ ਆਪਣੇ ਦੇਖਣ ਵਿੱਚ ਬਰਾਬਰ ਲੱਗਣੇ ਚਾਹੀਦੇ ਹੈਗੇ ਬਲ। ਤਾਂ ਮੈਂ ਇਸ ਤਰੀਕੇ ਗਲਾਈ ਨਾਲ ਚੱਕਦੀ ਚੱਕਦੀ ਪਾਈ ਜਾਊਂਗੀ, ਬਿਲਕੁਲ ਵੀ ਗਲਾਈ ਤੋਂ ਨੀਚੇ ਨਹੀਂ ਤਾਰੂੰਗੀ ਬਲਾਂ ਨੂੰ। ਆ ਦੇਖੋ, ਮੈਂ ਤੁਹਾਨੂੰ ਪਿੱਛੇ ਬਲ ਦਿਖਾ ਦਿੰਨੀ ਆ, ਬਿਲਕੁਲ ਬਰਾਬਰ ਬਲ ਆਏ ਨੇ। ਦੇਖੋ ਆਪਣੇ ਆਪਾਂ ਨੇ ਨੀਚੇ ਨਹੀਂ ਉਤਰਨ ਦਿੱਤੇ ਬਲਾਂ ਨੂੰ, ਜੇ ਆਪਾਂ ਨੀਚੇ ਤਾਰਤਾ ਤਾਂ ਬਲ ਨਿਕਲ ਜਾਣਗੇ ਨੀਚੇ, ਦੇਖੋ ਧਾਗੇ ਵਗੈਰਾ ਨਿਕਲ ਜਾਂਦੇ ਆ। ਤੁਸੀਂ ਆਰਾਮ ਦੇ ਨਾਲ ਬਲ ਪਾਉਣੇ ਆ, ਬਸ ਸਿੱਧੇ ਜਾਣੇ ਚਾਹੀਦੇ ਆ ਤੁਹਾਡੇ ਬਲ ਗਲਾਈ ਦੇ ਵਿੱਚ। ਜੇ ਤੁਸੀਂ ਕਰੀਜ਼ ਵਾਲਾ ਬਲ ਪਹਿਲਾਂ ਚੱਕ ਕੇ ਪਾ ਲਓਗੇ ਤਾਂ ਤੁਹਾਨੂੰ ਬਿਲਕੁਲ ਵੀ ਇਹਦੇ ਵਿੱਚ ਕੋਈ ਵੀ ਉਹ ਨਹੀਂ ਆਊਗੀ, ਤਾਂ ਆਰਾਮ ਨਾਲ ਸਾਰੇ ਬਲ ਆਪਣੇ ਸਹੀ ਤਰੀਕੇ ਨਾਲ ਪੈਣਗੇ। ਤੁਸੀਂ ਜਦੋਂ ਕਰੀਜ਼ ਕੋਲੇ ਪਹੁੰਚ ਜਾਂਦੇ ਹੋ, ਮੰਨ ਲਓ ਆਹ ਬਲ ਤੁਸੀਂ ਅੱਗੇ ਪਿੱਛੇ ਵੱਡਾ ਛੋਟਾ ਵੀ ਕਰ ਸਕਦੇ ਹੋ ਉਹਦੇ ਬਲ, ਪਰ ਕਰੀਜ਼ ਵਾਲਾ ਬਲ ਆਮ ਬਲਾਂ ਦੇ ਨਾਲੋਂ ਹਲਕਾ ਜਿਹਾ ਵੱਡਾ ਰੱਖਾਂਗੇ ਆਪਾਂ। ਆ ਦੇਖੋ, ਇੱਧਰ ਵੀ ਆਪਣਾ ਕਰੀਜ਼ ਵਾਲਾ ਬਲ ਇੱਥੇ ਹੀ ਆ ਗਿਆ। ਹੁਣ ਆਪਾਂ ਇਹਦੇ ਕੋਲੇ ਜਿਵੇਂ ਆਪਾਂ ਪਿੱਛੇ ਵਲ ਪਾਏ ਨੇ, ਇੱਕ ਪਾਇਆ, ਦੋ ਪਾਇਆ, ਜਿੰਨੇ ਵੀ ਵਲ ਪਏ ਨੇ ਉਸੇ ਹਿਸਾਬ ਦੇ ਨਾਲ ਆਪਾਂ ਪਿਛਲੇ ਵਲ ਪਾਵਾਂਗੇ। ਹੁਣ ਆਪਾਂ ਇਹਨੂੰ ਦੁਬਾਰਾ ਫਿਰ ਇਸ ਤਰ੍ਹਾਂ ਹੀ ਚੱਕ ਲਾਂਗੇ ਤੇ ਬਲਾਂ ਨੂੰ ਆਪਸ ਦੇ ਵਿੱਚ ਮਿਲਾ ਰਹੇ ਹਾਂ। ਆਹ ਸੀ ਆਪਣੀ ਕੱਟ ਵਾਲੀ, ਦੇਖੋ ਇੱਧਰ ਵੀ ਆਪਣੇ ਆ ਕੇ ਬਿਲਕੁਲ ਬਰਾਬਰ ਮਿਲ ਗਏ ਬਲ। ਦੇਖੋ ਆਹ ਸੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਲ ਪੈਂਦੇ ਆ, ਕੋਈ ਵੀ ਇਹਦੇ ਵਿੱਚ ਉਹ ਨਹੀਂ ਹੁੰਦਾ। ਸਲਵਾਰ ਆ ਜਿਹੜੀ ਬਿਲਕੁਲ ਆਪਣੀ ਸਟ੍ਰੇਟ ਸਲਵਾਰ ਇੱਕਦਮ ਸਹੀ ਰਹੂਗੀ। ਹੁਣ ਆਪਾਂ ਇਹਦਾ ਨਾਲ ਜੜ ਦਿੰਨੇ ਆਂਗੇ ਬੈਲਟ। ਫਿਲਹਾਲ ਮੈਂ ਦੇਖੋ ਉੱਪਰ ਚਿੜੀ ਵਗੈਰਾ ਦੇ ਕੁਝ ਨਹੀਂ ਬਣਾਈ ਹੈਗੀ, ਆਪਾਂ ਸਿੱਧੇ ਬੈਲਟ ਦੀਆਂ ਦੋਨੋਂ ਪਾਸੋਂ ਸੀਨਾ ਲਗਾ ਕੇ ਤੁਹਾਨੂੰ ਬਾਲਾਂ ਬਾਰੇ ਦੱਸ ਰਹੇ ਸੀ ਵੀ ਆਪਾਂ ਕਿਸ ਤਰ੍ਹਾਂ ਉਹਦੇ ਬਲ ਪਾ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਬਾਲਾਂ ਤੇ ਸਲਵਾਰ ਇੱਕਦਮ ਸਟ੍ਰੇਟ ਸਲਵਾਰ ਦੀ ਲੁੱਕ ਵਿੱਚ ਬਣੂਗੀ। ਦੇਖਣ ਨੂੰ ਵੀ ਆਪਾਂ ਨੂੰ ਇਸ ਤਰ੍ਹਾਂ ਹੀ ਲੱਗੂਗਾ ਜਿਵੇਂ ਆਪਾਂ ਨੇ ਪਲਾਜ਼ੋ ਪਹਿਨਿਆ ਹੋਇਆਗਾ, ਬਿਲਕੁਲ ਸਟ੍ਰੇਟ ਰਹੂਗਾ, ਸਿੱਧਾ ਝੋਲ ਨਹੀਂ ਪਊਗਾ ਆਪਣੀ ਕਰੀਜ਼ ਵਾਲੀ ਸਿਲਾਈ ਤੇ। ਤਾਂ ਤੁਸੀਂ ਇਸ ਤਰ੍ਹਾਂ ਮਿਣ ਕੇ ਇਹਦੇ ਬਲ ਪਾਉਂਗੇ। ਜਦੋਂ ਵੀ ਤੁਸੀਂ ਬਲਾਂ ਦਾ ਮਾਰਜਨ ਦਿੰਦੇ ਹੋ ਤਾਂ ਅਸੀਂ ਹਾਫ ਇੰਚ ਹੀ ਮਾਰਜਨ ਦਿਆ ਕਰੋ, ਜ਼ਿਆਦਾ ਮਾਰਜਨ ਨਹੀਂ ਦੇਣਾ। ਆ ਦੇਖੋ, ਜਮਾ ਬਰਾਬਰ ਆਪਣੀ ਹੈ, ਸਾਰਾ ਕੁਝ ਬਰਾਬਰ ਬਰਾਬਰ ਆ ਰਿਹਾ, ਆਪਾਂ ਨੂੰ ਕੁਝ ਵੀ ਪੱਟਣ ਖੋਹਣ ਦੀ ਜ਼ਰੂਰਤ ਨਹੀਂ ਹੈਗੀ। ਤੇ ਜਦੋਂ ਵੀ ਤੁਸੀਂ ਬਲ ਪਾ ਰਹੇ ਹੋਗੇ, ਤੁਹਾਡੀ ਬਲਾਂ ਵਾਲਾ ਜਿਹੜਾ ਉਹ ਬਾਹਰਲੇ ਪਾਸੇ ਸੀਨ ਨਹੀਂ ਦਿਸਣੀ ਚਾਹੀਦੀ, ਕਿਉਂਕਿ ਉਹਦੇ ਨਾਲ ਕੋਈ ਫਿਨਿਸ਼ਿੰਗ ਨਹੀਂ ਆਉਂਦੀ ਤੇ ਨਾ ਹੀ ਕੋਈ ਸਫਾਈ ਆਵੇ। ਆ ਦੇਖੋ, ਇਸ ਤਰੀਕੇ ਨਾਲ ਆਪਣੇ ਸਾਰੇ ਬਲ ਇੱਕਦਮ ਬਰਾਬਰ ਬਲ ਨੇਗੇ।
ਹੁਣ ਤੁਸੀਂ ਨੇ ਹਲਕਾ ਫੁਲਕਾ ਜੇ ਖਿੱਚਣਾ ਪੈ ਜੇ ਤਾਂ ਖਿੱਚਿਆ ਵੀ ਜਾਂਦਾ। ਦੇਖੋ ਤਾਂ ਤੁਸੀਂ ਇਸ ਤਰ੍ਹਾਂ ਹੀ ਪਿਛਲਾ ਆਸਣ ਨੂੰ ਮਿਲਾਓਗੇ ਤੇ ਆਹ ਜੋੜ ਹੋਊਗਾ, ਜੋੜ ਨੂੰ ਜੋੜ ਮਿਲਾ ਲਓਗੇ ਤੇ ਫਿਰ ਇਹਨੂੰ ਉਹ ਕਰ ਦੋਗੇ, ਕਿਉਂਕਿ ਗਲਾਈ ਦੇ ਵਿੱਚ ਹੁੰਦੀ ਹੈ ਇਹ ਕਟਾਈ ਕਰੀ ਹੋਈ। ਕਈ ਵਾਰੀ ਆਪਾਂ ਤੋਂ ਕੱਪੜਾ ਥੋੜਾ ਬਹੁਤਾ ਘੱਟ ਵੱਧ ਜਾਂਦਾ ਤਾਂ ਤੁਸੀਂ ਬਲਾਂ ਦੇ ਵਿੱਚ ਹੀ ਐਡਜਸਟ ਕਰ ਲੈਣਾਗਾ, ਸਾਰੇ ਬਲਾਂ ਨੂੰ ਨਹੀਂ ਪੱਟਣਾ ਹੈਗਾ, ਇੱਕ ਅੱਧੇ ਬਲ ਦੇ ਵਿੱਚ ਹੀ ਉੱਪਰ ਨੀਚੇ ਕਰਕੇ ਤੁਸੀਂ ਕਰ ਸਕਦੇ ਹੋਗੇ। ਆ ਦੇਖੋ ਫਿਲਹਾਲ ਆਪਣੀ ਸਾਰੇ ਇੱਕਦਮ ਪਰਫੈਕਟ ਆਈ ਹੈ, ਦੇਖੋ ਕੁਛ ਨਹੀਂ ਪੱਟਣਾ ਪਿਆ ਆਪਾਂ ਨੂੰ। ਹੁਣ ਮੈਂ ਇਸੇ ਤਰ੍ਹਾਂ ਹੀ ਪਿੱਛੇ ਪਕੜ ਕੇ ਲੈ ਕੇ ਆਉਂਗੀ। ਦੇਖੋ ਆਹ ਆਪਣੀ ਕੱਟ ਆ ਗਿਆ, ਆਹ ਸੀ ਕੱਟ ਤੇ ਆਹ ਆਪਣੇ ਬਲ ਆ ਗਏ, ਦੇਖੋ ਜਮਾਂ ਸਹੀ ਹੈ, ਇਸੇ ਤਰ੍ਹਾਂ ਹੀ ਆਪਣੇ ਪਿੱਛੇ ਨੂੰ ਮਿਲ ਰਹੇ ਨੇਗੇ। ਦੇਖੋ ਇਹ ਆਪਣੇ ਸਲਵਾਰ ਦੇ ਬਲ ਪੈ ਕੇ ਬਿਲਕੁਲ ਰੈਡੀ ਹੋ ਚੁੱਕੇ ਆਗੇ। ਆਪਾਂ ਨੇ ਉੱਪਰਲਾ ਦੇਖੋ ਕੁਛ ਨਹੀਂ ਕਰਿਆ, ਸਿਰਫ ਤੁਹਾਨੂੰ ਅੱਜ ਆਪਾਂ ਇਹਦੇ ਵਿੱਚ ਬਲਾਂ ਬਾਰੇ ਹੀ ਦੱਸ ਰਹੇ ਸੀ, ਕਿਉਂਕਿ ਸਾਨੂੰ ਬਾਰ-ਬਾਰ ਕਮੈਂਟਾਂ ਰਾਹੀਂ ਪੁੱਛ ਰਹੇ ਸੀ ਵੀ ਸਾਨੂੰ ਇੰਨੀ ਡੂੰਘਾਈ ਦੇ ਵਿੱਚ ਬਲ ਪਾਉਣੇ ਦੱਸੋ। ਇਹ ਬਲ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਲ ਪਏ ਨੇ। ਦੇਖੋ ਕੋਈ ਵੀ ਆਪਣਾ ਬਲ ਵਿੱਚੋਂ ਨੀਚੇ ਨਿਕਲਿਆ ਨਹੀਂ ਹੈਗਾ, ਇੱਕਦਮ ਪਰਫੈਕਟ ਬਲ ਆਏ ਨੇ। ਦੇਖੋ ਆਪਣੇ ਆਹ ਵਾਲੇ ਬਲ ਬਿਲਕੁਲ ਵੀ ਉੱਪਰ ਨੀਚੇ ਨਹੀਂ ਆਪਾਂ ਨੇ ਹੋਣ ਦਿੱਤੇ, ਜਮਾਂ ਸਹੀ ਆਏ ਨੇਗੇ। ਤੇ ਆਹ ਆਪਣੀ ਕਰੀਜ਼ ਆ ਗਈ। ਹੁਣ ਇਹਦੀ ਮੈਂ ਤੁਹਾਨੂੰ ਲੈਂਥ ਵੀ ਚੈੱਕ ਕਰਵਾ ਦਿੰਨੀ ਆ ਵੀ ਆਪਣੀ ਲੈਂਥ ਪ੍ਰੋਪਰ ਕਿੰਨੀ ਰਹੂਗੀ। ਅਠੱਤੀ ਇੰਚ ਆਪਣੀ ਸਲਵਾਰ ਦੀ ਲੰਬਾਈ ਸੀ। ਦੇਖੋ ਆਹ ਆਪਣੀ ਕਰੀਜ਼ ਵਾਲਾ ਬਲ ਆ ਇਹਦਾ, ਇਹ ਆ ਦੇਖੋ ਬਰਾਬਰ ਕਰਕੇ ਆਪਣਾ ਆਹ ਕਰੀਜ਼ ਵਾਲਾ ਆ ਗਿਆ। ਆਹ ਆਪਣਾ ਡੇਢ ਇੰਚ ਦੇਖੋ ਆਪਾਂ ਨੇਫੇ ਦਾ ਫੋਲਡਿੰਗ ਕਰਾਂਗੇ ਕਰਾਂਗੇ ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਲੈ ਲਾਂਗੇ। ਸਲਵਾਰ ਦੀ ਲੈਂਥ ਸੀ ਆਪਣੀ ਅਠੱਤੀ ਇੰਚ ਰੈਡੀ ਰੱਖਣੀ ਸੀ। ਤਾਂ ਇਹ ਦੇਖੋ ਤੁਹਾਨੂੰ ਕਰੀਜ਼ ਆਪਣੇ ਆਪ ਪਤਾ ਲੱਗ ਚੱਲ ਜੂਗਾ ਵੀ ਕਿੰਨੇ ਇੰਚ ਘੱਟ ਆ, ਹਾਫ ਇੰਚ ਨੀਚੇ ਆਊਗਾ, ਸਾਢੇ ਛੱਤੀ ਇੰਚ ਆ। ਦੇਖੋ ਪੰਜ ਇੰਚ ਦੀ ਆਪਣੀ ਬੈਲਟ, ਮੈਂ ਤੁਹਾਨੂੰ ਕਿਹਾ ਸੀ ਵੀ ਪੰਜ ਇੰਚ ਬੈਲਟ ਰੈਡੀ ਰਹੂਗਾ, ਤਾਂ ਆਪਣਾ ਪੰਜ ਇੰਚ ਦਾ ਬੈਲਟ ਆ। ਦੇਖੋ ਇਸ ਤਰੀਕੇ ਨਾਲ ਆ ਆਪਣੀ ਕੀ ਰਹਿ ਜੂਗੀ, ਇਧਰੋਂ ਕਰੀਜ਼ ਤੋਂ ਸਾਢੇ ਛੱਤੀ ਇੰਚ ਰੈਡੀ ਰਹਿ ਜੂਗੀ ਆਪਣੀ ਸਲਵਾਰ। ਜੇ ਤੁਸੀਂ ਸਾਈਡ ਤੋਂ ਮਿਣੋਗੇ, ਕਈ ਵਾਰ ਕੀ ਹੁੰਦਾ ਆਪਾਂ ਇੱਥੋਂ ਮਿਣ ਕੇ ਹੀ ਸਲਵਾਰ ਦਾ ਨਾਪ ਲੈ ਲੈਂਦੇ ਆ। ਜਦੋਂ ਵੀ ਤੁਸੀਂ ਕੋਈ ਇਦਾਂ ਦੀ ਸਟੇਟ ਸਲਵਾਰ ਬਣੀ ਹੋਊਗੀ, ਤੁਸੀਂ ਨੇ ਨਾਪ ਉਹਦਾ ਕਰੀਜ਼ ਤੋਂ ਨਹੀਂ ਲੈਣਾ। ਜਦੋਂ ਵੀ ਨਾਪ ਲੈਣਾ ਤਾਂ ਤੁਸੀਂ ਸਾਈਡ ਤੋਂ ਨਾਪ ਲੈ ਕੇ ਹੀ ਉਹਦੀ ਸਲਵਾਰ ਦੀ ਕਟਿੰਗ ਕਰਿਓ। ਜੇ ਤੁਸੀਂ ਨੇ ਦੇਖੋ ਇੱਥੋਂ ਘਟਾਤਾ ਤਾਂ ਤੁਸੀਂ ਜਦੋਂ ਕਾਟ ਦੁਬਾਰਾ ਉਹਦੇ ਵਿੱਚ ਫੇਰ ਪਾ ਦੋਗੇ ਤਾਂ ਤੁਹਾਡੀ ਸਲਵਾਰ ਦੀ ਲੈਂਥ ਆ ਕੀ ਆ ਉਹ ਉੱਚੀ ਰਹਿ ਜੂਗੀ। ਹੁਣ ਦੇਖੋ ਮੈਂ ਪੰਜ ਇੰਚ ਬੈਲਟ ਦੇ ਹਿਸਾਬ ਨਾਲ ਚੱਲੂੰਗੀ ਵੀ ਆਪਣਾ ਇੱਥੋਂ ਪੰਜ ਇੰਚ ਬੈਲਟ ਰੈਡੀ ਹੋਊਗੀ ਹੋਊਗਾ। ਦੇਖੋ ਤਾਂ ਆਪਣੀ ਸਲਵਾਰ ਦੀ ਲੈਂਥ ਇੱਥੋਂ ਕਿੰਨੀ ਜਾ ਰਹੀ ਹੈਗੀ, ਉਨਤਾਲੀ ਇੰਚ, ਪਰ ਆਪਾਂ ਨੇ ਕੱਟੀ ਸੀ ਅਠੱਤੀ ਦੇ ਹਿਸਾਬ ਨਾਲ, ਉਹ ਆਪਾਂ ਕਰੀਜ਼ ਤੋਂ ਕੱਟੀ ਸੀ, ਨਾ ਕਿ ਆਪਾਂ ਨੇ ਇੱਥੋਂ ਕੱਟੀ ਸੀਗੀ, ਕਿਉਂਕਿ ਇਹਦੇ ਨਾਲ ਆਪਣੀ ਲੈਂਥ ਵੀ ਵਧੀ ਹੋਈ ਆ, ਜਿਹੜੀ ਆਪਾਂ ਨੇ ਆ ਚਾਰ ਇੰਚ ਵਧਾ ਕੇ ਕੱਟੀ ਹੋਈ ਸੀ, ਜਿਹਦੇ ਨਾਲ ਆਪਣੀ ਆ ਕੀ ਆ ਜਿਹੜੀ ਝੋਲੀ ਵਾਲੀ ਸਿਲਾਈ ਆ ਆਸਣ ਵਾਲੀ ਮੰਨ ਲਓ, ਇਹ ਵਧੀ ਹੋਈ ਆ। ਤੁਸੀਂ ਨੇ ਨਾਪ ਜਦੋਂ ਵੀ ਸਲਵਾਰ ਦੀ ਲੈਂਥ ਮਿਣਨੀ ਆ ਤਾਂ ਤੁਸੀਂ ਆਹ ਸਾਈਡ ਤੋਂ ਮਿਣੋਗੇ, ਕਰੀਜ਼ ਤੋਂ ਕਦੇ ਵੀ ਨਹੀਂ ਮਿਲਣੀ ਸਟੇਟ ਸਲਵਾਰ। ਤਾਂ ਇਸ ਤਰ੍ਹਾਂ ਤੁਸੀਂ ਸਲਵਾਰ ਦੀ ਦੇਖੋ ਕਟਾਈ ਕਰੋਗੇ, ਇਸ ਤਰੀਕੇ ਨਾਲ ਬਲ ਪਾਓਗੇ ਤਾਂ ਤੁਹਾਡੀ ਜਿਹੜੀ ਸਲਵਾਰ ਆ ਉਹ ਇੱਕਦਮ ਸਟੇਟ ਸਹੀ ਤਰੀਕੇ ਨਾਲ।
ਦੇਖੋ, ਇਸ ਤਰੀਕੇ ਦੇ ਨਾਲ ਤੁਹਾਡੀ ਸਲਵਾਰ ਆ ਬਿਲਕੁਲ ਇੱਕਦਮ। ਦੇਖੋ, ਆਪਾਂ ਨੇ ਨੀਚੇ ਤੋਂ ਬਿਲਕੁਲ ਇਹ ਰੈਡੀ ਨਹੀਂ ਕਰੀ ਹੈਗੀ ਹਜੇ, ਆਪਾਂ ਨਾ ਹੀ ਕੋਈ ਇਹਦੇ ਪੌਂਚਾ ਵਗੈਰਾ ਬਣਾਇਆਗਾ। ਫਿਲਹਾਲ ਆਪਾਂ ਤੁਹਾਨੂੰ ਉਦਾਂ ਦੀ ਵੀ ਦਿਖਾ ਦਾਂਗੇ, ਪਹਿਨੀ ਹੋਈ ਸਲਵਾਰ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਉਹਦੀ ਲੁੱਕ ਆਉਂਦੀ ਹੈ ਤੁਸੀਂ ਇਹਦੇ ਵਿੱਚ। ਫਿਲਹਾਲ ਆਪਾਂ ਅੱਜ ਤੁਹਾਨੂੰ ਇਹਦੇ ਵਿੱਚ ਬਲਾਂ ਬਾਰੇ ਹੀ ਦੱਸ ਰਹੇ ਸੀ ਵੀ ਬਲ ਕਿਸ ਤਰ੍ਹਾਂ ਪਾਉਣਗੇ ਇਹਦੇ ਵਿੱਚ ਤੇ ਕਿਸ ਤਰੀਕੇ ਨਾਲ ਆਪਾਂ ਨੇ ਇਹਦੇ ਬਲ ਪਾਉਣੇ ਨੇਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਦੇਖੋ ਸਾਡੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਬਾਈ ਚਾਂਸ ਕਿਸੇ ਵੀ ਚੀਜ਼ ਦਾ ਨਹੀਂ ਵੀ ਪਤਾ ਚੱਲਦਾ ਤਾਂ ਸਾਨੂੰ ਫੋਨ ਕਾਲ ਰਾਹੀਂ ਵੀ ਤੁਸੀਂ ਪੁੱਛ ਸਕਦੇ ਹੋਗੇ, ਅਸੀਂ ਉਹਦੇ ਵਿੱਚ ਵੀ ਦੱਸਾਂਗੇ, ਪਰ ਪ੍ਰੋਪਰ ਸਾਨੂੰ ਲੈਂਥ ਜ਼ਰੂਰ ਦੱਸਿਆ ਕਰੋ। ਕੱਲੀ ਗੋਡਿਆਂ ਦੀ ਲੈਂਥ ਨਾ ਮਿਣਿਆ ਕਰੋ, ਪ੍ਰੋਪਰ ਸਾਰੀ ਸਲਵਾਰ ਨੂੰ ਹੀ ਮਿਣਿਆ ਕਰੋ, ਬੈਲਟ ਤੋਂ ਲੈ ਕੇ ਮੂਰੀ ਤੱਕ। ਇਹ ਸੀ ਆਪਣੀ ਸਲਵਾਰ ਦੀ ਵੀਡੀਓ।